Takhat Sri Damdama Sahib. Takhat Sri Damdama Sahib ਬਠਿੰਡਾ ਜ਼ਿਲ੍ਹੇ ਦੇ ਕਸਬੇ ਤਲਵੰਡੀ ਸਾਬੋ ਵਿਖੇ ਸਥਿਤ ਹੈ। ਇਹ ਖਾਲਸਾ ਪੰਥ ਦੇ ਪੰਜਾਂ ਤਖਤਾਂ ਵਿੱਚੋਂ ਇੱਕ ਹੈ। ਇਸ ਨਗਰ ਦੇ ਚੌਧਰੀ ਡੱਲੇ ਦੇ ਪਿਆਰ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਲਗਭਗ ਨੌਂ ਮਹੀਨੇ ਇੱਥੇ ਰਹੇ। ਇੱਥੇ ਹੀ ਭਾਈ ਮਨੀ ਸਿੰਘ ਜੀ ਨਾਲ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਸੱਚੇ ਪਾਤਸ਼ਾਹ ਹਜ਼ੂਰ ਦੇ ਦੀਦਾਰ ਲਈ ਪਹੁੰਚੇ। ਦਸਮ ਪਿਤਾ ਜੀ ਨੇ ਇਸੇ ਅਸਥਾਨ ਤੇ ਆਪਣੇ ਪਿਤਾ ਨੌਵੇਂ ਸਤਿਗੁਰੂ ਜੀ ਦੀ ਬਾਣੀ ਨੂੰ ਰਾਗਾਂ ਅਨੁਸਾਰ ਸ੍ਰੀ guru granth sahib ji ਦੀ ਬਾਣੀ ਵਿੱਚ ਸ਼ਾਮਿਲ ਕਰਕੇ ਇਸ ਨੂੰ ਮੁੜ ਸੰਪਾਦਿਤ ਕੀਤਾ। ਭਾਈ ਮਨੀ ਸਿੰਘ ਜੀ ਨੇ ਲਿਖਾਈ ਦਾ ਕਾਰਜ ਨਿਭਾਇਆ। ਮਗਰੋਂ ਬਾਬਾ ਦੀਪ ਸਿੰਘ ਜੀ ਨੇ ਇਸ ਦੇ ਚਾਰ ਉਤਾਰੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ, ਪਟਨਾ ਸਾਹਿਬ ਅਤੇ ਤਖਤ ਸ੍ਰੀ ਹਜ਼ੂਰ ਸਾਹਿਬ ਭਿਜਵਾਏ। ਇੱਕ ਸਰੂਪ ਦਮਦਮਾ ਸਾਹਿਬ ਵਿਖੇ ਵੀ ਸੁਸ਼ੋਭਿਤ ਕੀਤਾ। ਸੱਚੇ ਪਾਤਸ਼ਾਹ ਹਜ਼ੂਰ ਨੇ ਇੱਥੇ ਰਹਿੰਦਿਆਂ ਇਸ ਧਰਤੀ ਨੂੰ ਬੇਅੰਤ ਅਸੀਸਾਂ ਬਖਸ਼ੀਆਂ। ਇਸ ਨੂੰ guru ki kashi ਹੋਣ ਦਾ ਵਰ ਦਿੱਤਾ
ਅਤੇ ਬਚਨ ਕੀਤੇ ਕਿ
ਇੱਥੇ ਅਲਪ ਬੁੱਧੀ ਵਾਲੇ ਵਿਅਕਤੀ ਵੀ ਪੜ੍ਹ ਲਿਖ ਕੇ ਵਿਦਵਾਨ ਬਣਿਆ ਕਰਨਗੇ। ਇਹ ਵੀ ਰਵਾਇਤ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਇੱਥੇ ਰਹਿੰਦਿਆਂ ਖੁਦ ਸ੍ਰੀ guru granth sahib ji ਦੀ ਕਥਾ ਕਰਿਆ ਕਰਦੇ ਸਨ। ਇੱਥੋਂ ਦੱਖਣ ਵੱਲ ਨੂੰ ਕੂਚ ਕਰਨ ਲੱਗਿਆਂ ਦਸਮ ਪਿਤਾ ਨੇ ਇਸ ਤਖਤ ਦੀ ਸੇਵਾ ਸੰਭਾਲ ਅਤੇ ਵਿੱਦਿਆ ਪੜ੍ਹਾਉਣ ਲਈ ਬਾਬਾ ਦੀਪ ਸਿੰਘ ਜੀ ਨੂੰ ਇੱਥੋਂ ਦਾ ਜਥੇਦਾਰ ਥਾਪਿਆ। ਆਪ ਸ਼ਹੀਦਾਂ ਦੀ ਮਿਸਲ ਦੇ ਮੁਖੀ ਵੀ ਸਨ। ਸਤਾਰਾਂ ਸੌ ਇਕਾਹਠ ਵਿੱਚ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਖਬਰ ਮਿਲੀ ਕਿ ਅਹਿਮਦ ਸ਼ਾਹ ਅਬਦਾਲੀ ਨੇ ਅੰਮ੍ਰਿਤਸਰ ਵਿਖੇ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਬੇਅਦਬੀ ਕੀਤੀ ਹੈ, ਤਾਂ ਆਪ ਆਪਣੀ ਮਿਸਲ ਨਾਲ ਇਸ ਬੇਅਦਬੀ ਦਾ ਬਦਲਾ ਲੈਣ ਲਈ ਅੰਮ੍ਰਿਤਸਰ ਵੱਲ ਨੂੰ ਤੁਰ ਪਏ। ਆਪਣੇ ਪ੍ਰਣ ਅਨੁਸਾਰ ਜਹਾਨ ਖਾਨ ਨਾਲ ਯੁੱਧ ਕਰਦਿਆਂ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਸ਼ਹੀਦੀ ਪ੍ਰਾਪਤ ਕੀਤੀ। ਸੋ ਖਾਲਸਾ ਪੰਥ ਵੱਲੋਂ ਇਸ ਤਖਤ ਨੂੰ ਵੀ ਆਪਣੀ ਰੋਜ਼ਾਨਾ ਅਰਦਾਸ ਰਾਹੀਂ ਆਪਣੇ ਚੇਤੇ ਵਿੱਚ ਧਿਆਇਆ ਜਾਂਦਾ ਹੈ।